Tarntaran ਵਿੱਚ ਘੇਰ ਘੇਰ ਕੇ ਕੱਟੇ ਚਲਾਨ, ਸਕੂਲਾਂ ਨੂੰ ਦਿੱਤੀ ਚੇਤਾਵਨੀ। ਬਾਲ ਵਿਕਾਸ ਅਫ਼ਸਰ ਰਾਜੇਸ਼ ਕੁਮਾਰ ਵੱਲੋਂ Tarntaran ਦੇ ਸ੍ਰੀ ਗੁਰੂ ਅਰਜਨ ਦੇਵ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਦੀ ਪ੍ਰਿੰਸੀਪਲ ਨੂੰ ਦਿੱਤੀ ਗਈ ਵਿਸ਼ੇਸ਼ ਚੇਤਾਵਨੀ। ਬੱਚਿਆਂ ਨਾਲ ਹੋ ਰਹੇ ਮੰਦੇ ਸਲੂਕ ਜਾਂ ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਕੋਈ ਗਲਤੀ ਜਾਂ ਬੇਧਿਆਨੀ ਲਈ ਸਕੂਲ ਪ੍ਰਸ਼ਾਸਨ ਹੋਏਗਾ ਜ਼ਿੰਮੇਵਾਰ। ਬਾਕੀ ਤੁਸੀਂ ਖੁਦ ਦੇਖੋ ਮੌਕੇ ਦੀਆਂ ਤਸਵੀਰਾਂ ਤੇ ਕੀ ਕਹਿਣਾ ਹੈ ਮੁੱਖ ਅਫਸਰ Balvikas ਦਾ।
ਇੱਕ ਸਾਲਾਂ 'ਚ ਇੰਨੀ ਹਾਲਤ ਹੈ ਜੀ ਹੋ ਗਈ। ਇਹ ਤਾਂ ਤਰੀਕਾ ਤੂੰ ਹੁਣ ਪਵਾਈ ਹੈ ਇਹ ਮੈਨੂੰ ਲੱਗਦਾ।
ਨਹੀਂ ਨਹੀਂ ਸਰ, ਉਹਨਾਂ ਨੇ ਭਰਿਆ ਹੈ ਨਾ, ਉਹ ਸਰ ਨਹੀਂ ਕੀਤਾ ਕਦੀ।
ਰਿਕਸ਼ਾ ਦੇ ਅੰਦਰ ਦੇਖੋ ਕਿੰਨੇ ਬੱਚੇ ਆ ਰਹੇ ਹੈਗੇ ਆ ਰਹੇ ਨਾ। ਡੀਸੀ ਸਰ ਨੇ ਇੱਕ ਮੀਟਿੰਗ ਕੀਤੀ ਸੀ ਪ੍ਰਾਈਵੇਟ ਸਰਕਾਰੀ ਸਰਕਾਰੀ ਸਕੂਲਾਂ ਦੇ ਪ੍ਰਿੰਸੀਪਲਾਂ ਦੇ ਨਾਲ। 15 ਅਕਤੂਬਰ ਤੋਂ ਬਾਅਦ ਜਿਹੜਾ ਵੀ ਕੋਈ ਸੇਫ ਸਕੂਲ ਵੈਨ ਪਾਲਿਸੀ ਨੂੰ ਕੰਪਲੀਟ ਨਹੀਂ ਕਰੇਗਾ, ਉਹਨਾਂ ਦੇ ਪ੍ਰਿੰਸੀਪਲਾਂ ਤੇ FIR ਦਰਜ ਹੋਊਗੀ ਸੈਕਸ਼ਨ 222 ਦੇ ਅੰਦਰ।
ਨਹੀਂ ਸਰ, ਆਪਾਂ ਬੜੀ ਹਦਾਇਤ ਕਰਦੇ ਹਾਂ ਆਟੋ ਵਾਲਿਆਂ ਨੂੰ ਬੱਚੇ।
ਨਹੀਂ, ਹਦਾਇਤ ਕਰਦੇ ਹਾਂ ਆਪਾਂ, ਫਿਰ ਉਸ ਤੋਂ ਬਾਅਦ ਵੀ ਬੱਚੇ ਆ ਰਹੇ ਮੈਡਮ।
ਨਹੀਂ ਸਰ, ਆਪਾਂ ਚੈੱਕ ਕਰਦੇ ਆ, ਵੇਖੋ ਆ ਬਾਹਰ ਖੜੇ ਹੋਏ ਆ, ਆਪਾਂ ਡੇਲੀ ਚੈੱਕ ਕਰਦੇ।
ਚੈੱਕ ਮੈਂ ਇਹਨਾਂ ਨੂੰ ਵੀ ਦੇਖ ਰਿਹਾ ਕਿੰਨੀ ਦੇਰ ਦੇ ਖੜੇ ਹੈਗੇ, ਪਰ ਉਹ ਬੱਚੇ ਦੇਖੋ ਉਹ ਉਤਰ ਰਹੇ ਹੈਗੇ ਆ।
ਹਾਂਜੀ ਹਾਂਜੀ, ਨਹੀਂ ਭਾਜੀ, ਉਹਨਾਂ ਨੂੰ ਜਿਹੜਾ ਆਪਾਂ ਕਰਦੇ ਨਹੀਂ, ਰੋਕਦੇ ਆ ਆਪਾਂ ਡੇਲੀ।
ਆਹ ਰਿਕਸ਼ਾ ਵਾਲਾ ਇੱਧਰ ਮੈਂ ਰੁਕਿਆ ਹੋਇਆ, ਉਹ ਉਹਨਾਂ ਕੋਲ ਉਤਰੇ ਹੈਗੇ ਆ। ਬਹੁਤ ਸਾਰੇ ਉਤਰ ਰਹੇ ਹੈਗੇ ਆ, ਲਗਾਤਾਰ ਉਤਰ ਰਹੇ ਆ।
ਹਾਂਜੀ ਹਾਂਜੀ, ਰੋਕਦੇ ਆ ਆਪਾਂ।
ਮੈਡਮ, ਇਹ ਮੇਰਾ ਚਲੋ ਮੈਂ ਫਸਟ ਵਿਜ਼ਿਟ ਹੈਗੀ ਹੈ।
ਨਹੀਂ, ਸਟ੍ਰਿਕਟਲੀ ਕਰ ਦਿੰਦੇ। ਠੀਕ ਹੈ ਸਰ।
ਜਿੰਨੇ ਅੱਜ ਇੱਥੇ ਸਪਾਸ ਅਨਾਉਂਸਮੈਂਟ ਕਰ ਦਿਓ, ਜਿਹੜਾ ਰਿਕਸ਼ੇ ਤੇ ਆਇਆ, ਰਿਕਸ਼ੇ ਵਾਲੇ ਤੇ FIR ਦਰਜ ਹੋਊਗੀ ਤੇ ਸਕੂਲ ਪ੍ਰਿੰਸੀਪਲ ਤੇ ਹੋਊਗੀ।
ਠੀਕ ਹੈ ਜੀ। ਠੀਕ ਹੈ ਜੀ। ਵੈਸੇ ਸਾਰੇ ਇੰਸਟਰਕਸ਼ਨਸ ਕਰੀ ਦੇ ਆਪਾਂ।
ਕਿਉਂਕਿ ਦੇਖੋ, ਅੱਜ ਆਪਾਂ ਤਾਂ ਦੇਖੋ ਸਰਕਾਰੀ ਮੁਲਾਜ਼ਮ ਹੈਗੇ ਆ, ਜੇ ਆਪਾਂ ਹੀ ਨਹੀਂ ਉਹ ਫੋਲੋ ਕਰਾਂਗੇ ਤਾਂ ਫਿਰ ਕੌਣ ਕਰੂਗਾ?
ਬਿਲਕੁਲ ਸਰ।
ਸਰਕਾਰੀ ਸਕੂਲ ਕੋਈ ਨਹੀਂ ਚੈੱਕ ਕਰਦਾ। ਮੈਂ ਸਪੈਸ਼ਲ।
ਨਹੀਂ ਸਰ, ਬਿਲਕੁਲ ਆਪਾਂ ਡੇਲੀ ਵੇਖੋ ਡਿਊਟੀਆਂ ਬਾਹਰ ਲਾਈ ਦੀਆਂ ਵਾ ਸਾਡੇ ਸਿਕਿਉਰਿਟੀ ਗਾਰਡ।
ਕੋਈ ਮੈਡਮ ਡੇਲੀ ਨਹੀਂ ਇੱਥੇ ਬਾਹਰ ਹੁੰਦਾ, ਆਪਾਂ ਡੇਲੀ ਇੱਥੇ ਲੱਭਦੇ ਆ ਜੀ।
ਨਹੀਂ ਨਹੀਂ, ਸਿਕਿਉਰਿਟੀ ਗਾਰਡ ਸਰ ਖੜਦੇ ਆ ਡੇਲੀ।
ਸਿਕਿਉਰਿਟੀ ਗਾਰਡ ਡੇਲੀ ਹੁੰਦੇ ਆ, ਆਪਾਂ ਜਿਹੜੇ ਆਟੋ ਵਾਲੇ ਬੈਠ ਕੇ ਜਾ ਰਹੇ ਆ।
ਕੋਈ ਨਹੀਂ ਦੇਖਿਆ ਜਾਂਦਾ ਜੀ ਹਰ ਵਾਰੀ।
ਨਹੀਂ, ਆਪਾਂ ਨਾਲ ਪਲੱਸ ਟੀਚਰ।
ਤੁਹਾਡੇ ਤੁਹਾਡੇ ਸਕੂਲ ਦੀ ਹਰ ਵਾਰੀ ਕੰਪਲੇਂਟ ਹੁੰਦੀ ਹੈ, ਤੁਸੀਂ ਕੋਈ ਕਾਰਵਾਈ ਨਹੀਂ ਕਰਦੇ ਬੱਚੇ।
ਨਹੀਂ ਸਰ, ਹਮੇਸ਼ਾ ਹੀ ਕਰੀਦੀ ਆ।
ਕੋਈ ਹਾਦਸਾ ਹੋ ਜਾਂਦਾ, ਤੁਸੀਂ ਜ਼ਿੰਮੇਵਾਰ ਹੋਵੋਗੇ?
ਨਹੀਂ ਸਰ, ਕੋਈ ਏਦਾਂ ਦੀ ਇੱਦਾਂ ਦਾ ਕੋਈ ਪ੍ਰੋਬਲਮ ਨਹੀਂ ਆਉਂਦੀ। ਹਮੇਸ਼ਾ ਡੇਲੀ ਇੰਸਟਰਕਸ਼ਨਸ ਦੇਈਦੀ ਆ, ਫਿਰ ਸਟ੍ਰਿਕਟਲੀ ਦੇ ਦਿੰਦੇ ਸਰ ਬਸ।
ਮੈਡਮ, ਦੋ ਤਿੰਨ ਕੰਪਲੇਂਟਾਂ ਅੱਗੇ ਵੀ ਆਈਆਂ, ਤੁਹਾਡੇ ਕੋਲ ਕੋਈ ਕਾਰਵਾਈ ਨਹੀਂ ਹੋਈ।
ਨਹੀਂ ਸਰ, ਕੋਈ ਕੰਪਲੇਂਟ ਨਹੀਂ ਸੁਣਦੇ। ਜੇ ਹੋਏ ਤਾਂ ਜ਼ਰੂਰ ਆਪਾਂ ਸੁਣਦੇ ਹਾਂ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਤੇ ਬਾਕੀ ਇਹੋ ਜਿਹਾ ਤੁਹਾਨੂੰ ਕੋਈ ਨਹੀਂ ਮਿਲੇਗਾ।
ਕਦੇ ਬੱਚਿਆਂ ਕੋਲ ਤੁਸੀਂ ਮਜਬੂਰੀ ਕਰਾਉਂਦੇ ਜੋ?
ਨਹੀਂ ਸਰ, ਕਦੀ
ਕਈ ਵਾਰੀ ਸਾਡੇ ਕੋਲ ਰਿਕਾਰਡਿੰਗ ਅੱਜ ਵੀ ਹੈਗੀਆਂ, ਉਹ ਵੀ ਆਈਆਂ।
ਨਹੀਂ ਸਰ, ਨਹੀਂ ਸਰ, ਸੌਰੀ, ਇਹੋ ਜਿਹੀ ਕੋਈ ਪ੍ਰੋਬਲਮ ਨਹੀਂ। ਬਾਕੀ ਇਸ ਚੀਜ਼ ਤੇ ਹੁਣ ਖਾਸ ਖਿਆਲ ਰੱਖਾਂਗੇ। ਆਟੋ ਵਾਲਿਆਂ ਨੂੰ ਹਦਾਇਤ ਕੀਤੀ, ਆਪ ਪਰਸਨਲੀ ਆਟੋ ਵਾਲਿਆਂ ਦੀ ਮੀਟਿੰਗ ਲੈ ਕੇ ਕਹਿ ਦਿੰਦੇ ਜਿਹੜੇ ਬੱਚੇ ਲੈ ਕੇ ਆਏ। Thank you.
ਅੱਛਾ, ਆਹ ਜਿਹੜੀ ਅੱਜ ਚੈਕਿੰਗ ਕੀਤੀ ਗਈ ਹੈ, ਕੀ ਕਾਰਵਾਈ ਕੀਤੀ ਗਈ ਇਸ ਮਾਮਲੇ?
ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਰਾਹੁਲ ਜੀ ਅਤੇ ਮਾਨਯੋਗ ਸ਼੍ਰੀ ਅਭਿਮਨਿਊ ਰਾਣਾ ਜੀ ਐਸਐਸਪੀ Tarntaran ਦੇ ਸਖਤ ਨਿਰਦੇਸ਼ਾਂ ਉੱਤੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਅਪਲਾਈ ਕੀਤੀ ਗਈ ਸੇਫ ਸਕੂਲ ਵੈਨ ਪਾਲਿਸੀ ਤਹਿਤ ਅਸੀਂ ਅੱਜ ਬੋੜੀ ਚੌਕ ਫੇਰ ਦੁਬਾਰਾ ਤੋਂ ਚੈੱਕ ਕੀਤਾ ਹੈ ਕਿ ਜਿੱਥੇ ਫੇਰ ਕਮੀਆਂ ਥੋੜੀ ਥੋੜੀ ਪਾਈਆਂ ਗਈਆਂ ਹੈਗੀਆਂ, ਜਿਨ੍ਹਾਂ ਨੂੰ ਅਸੀਂ ਅੱਜ ਚਲਾਨ ਕੀਤਾ ਤੇ ਕੁਝ ਇੰਪਾਊਂਡ ਕੀਤੀਆਂ ਹੈਗੀਆਂ। ਉਸੇ ਲੜੀ ਦੇ ਅੰਦਰ ਏਸੀ ਰੋਡ ਦੇ ਉੱਤੇ ਇੱਕ ਮਾਤਾ ਗੰਗਾ ਸੀਨੀਅਰ ਸੈਕੰਡਰੀ ਸਕੂਲ ਹੈਗਾ, ਜੋ ਕਿ ਗਵਰਨਮੈਂਟ ਸਰਕਾਰੀ ਸਕੂਲ ਹੈਗਾ। ਅੱਜ ਤੋਂ ਪਹਿਲਾਂ ਜਿਹੜੇ ਸੀਗੇ ਜਾਂ ਕਿਸੇ ਵੀ ਹੋਰ ਜਗ੍ਹਾ ਹੈਗੇ ਆ, ਸਰਕਾਰੀ ਸਕੂਲਾਂ ਦੇ ਉੱਤੇ ਕੋਈ ਲਗਾਮ ਨਹੀਂ ਕੱਸੀ ਜਾਂਦੀ, ਜਿਸ ਕਰਕੇ ਖਾਮਿਆਜਾ ਇਹ ਭੁਗਤਣਾ, ਕਿਉਂਕਿ ਸਰਕਾਰੀ ਸਕੂਲਾਂ ਦੀ ਕੋਈ ਗੱਡੀ ਨਹੀਂ ਹੁੰਦੀ, ਬਟ ਉਹਨਾਂ ਸਰਕਾਰੀ ਸਕੂਲਾਂ ਵਿੱਚ ਈ ਰਿਕਸ਼ਾ ਦੇ ਉੱਤੇ ਬੱਚੇ ਆ ਰਹੇ ਹੈਗੇ ਆ।
ਸਰਕਾਰੀ ਸਕੂਲਾਂ ਦੇ ਜਿਹੜੇ ਪ੍ਰਿੰਸੀਪਲ ਹੈ, ਅੰਦਰ ਕੁਰਸੀਆਂ ਤੇ ਬੈਠੇ ਆ, ਪਰ ਉਹ ਇਹ ਬਾਹਰ ਚੈੱਕ ਨਹੀਂ ਕਰਦੇ ਹੈਗੇ ਵੀ ਉਹ ਬੱਚੇ ਕਿਸ ਚੀਜ਼ ਤੇ ਆ ਰਹੇ, ਕਿਸ ਸੇਫਟੀ ਤੇ ਆ ਰਹੇ, ਕਿਸ ਨਿਯਮਾਂ ਨੂੰ ਉਲੰਘਣਾ ਕਰ ਰਹੇ ਆ, ਨਹੀਂ ਕਰ ਰਹੇ ਹੈਗੇ। ਅਸੀਂ ਉਸੇ ਕੜੀ 'ਚ ਮਾਤਾ ਗੰਗਾ ਸਕੂਲ ਦਾ ਚੈੱਕ ਕੀਤਾ ਤੇ ਮਾਤਾ ਗੰਗਾ ਸਕੂਲ ਦੇ ਜਿਹੜੇ ਪ੍ਰਿੰਸੀਪਲ ਹੈਗੇ ਆ, ਉਹਨਾਂ ਨੂੰ ਬੁਲਾ ਕੇ ਸਾਫ਼ ਬੱਚਿਆਂ ਨੂੰ ਹਦਾਇਤ ਕਰਨ ਵਾਸਤੇ ਸਪਸ਼ਟ ਕਹਿ ਦਿੱਤਾ ਗਿਆ ਹੈ, ਜੇ ਮੁੜ ਕੇ ਇਹਨਾਂ ਰਿਕਸ਼ਿਆਂ ਦੇ ਉੱਤੇ ਕੋਈ ਬੱਚਾ ਸਰਕਾਰੀ ਸਕੂਲ ਦੇ ਅੰਦਰ ਆਵੇਗਾ, ਅਸੀਂ ਸਕੂਲ ਪ੍ਰਿੰਸੀਪਲ ਅਤੇ ਡਰਾਈਵਰ ਦੇ ਉੱਤੇ ਕਾਰਵਾਈ ਕਰਾਂਗੇ, ਫਿਰ FIR ਦਰਜ ਕੀਤੀ ਜਾਵੇਗੀ।
ਹਾਂਜੀ ਸਰ, ਜਿਹੜੇ ਅੱਜ ਚਲਾਨ ਜਿਹੜੇ ਕੱਟੇ ਗਏ ਆ, ਕਿੰਨੇ ਚਲਾਨ ਕੱਟੇ ਤੇ ਕਿੰਨੀਆਂ ਪਾਉਣ ਲਈ?
ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਅੱਜ ਸਾਡੇ ਸੀਨੀਅਰ ਅਫਸਰ ਜੋ ਦਿਸ਼ਾ ਨਿਰਦੇਸ਼ ਦਿੱਤੇ ਗਏ ਸੀ, ਉਹਨਾਂ ਮੁਤਾਬਕ ਜਿਹੜਾ ਅੱਜ ਜਿਹੜੀ ਹੈ ਬੱਸਾਂ ਦੀ ਚੈਕਿੰਗ ਕੀਤੀ ਗਈ ਹੈ।
ਤੇ ਕਿੰਨੇ ਸਰ ਗੱਡੀਆਂ ਪਾਉਣ ਹੋਈਆਂ?
ਦੋ ਗੱਡੀਆਂ ਪਾਉਂਡ ਹੋਏ, ਟੋਟਲ 10 ਚਲਾਨ ਕੀਤੇ ਗਏ।
ਤੇ ਸਰ, ਕਿਹੜੇ ਕਿਹੜੇ ਕਾਗਜ਼ ਉਹਨਾਂ ਕੋਲ ਜਿਹੜੇ ਪ੍ਰੋਵਾਈਡ ਹੋਏ?
ਅੱਜ ਕੁਝ ਗੱਡੀਆਂ ਜਿਹੜੀਆਂ ਵਾਈਟ ਕਲਰ ਵਿੱਚ, ਯੈਲੋ ਕਲਰ ਨਹੀਂ ਸੀ ਜਿਨ੍ਹਾਂ ਦਾ, ਚਾਹੇ ਜਿਨ੍ਹਾਂ ਦੇ ਵਿੱਚ ਬੱਚੇ ਓਵਰਲੋਡ ਸੀਗੇ, ਵਿਦਆਊਟ ਯੂਨੀਫਾਰਮ, ਇਹਨਾਂ ਦੇ ਜਿਹੜੇ ਚਲਾਨ ਕੀਤੇ ਗਏ।